ਅੱਜ ਕੱਲ੍ਹ ਦਸ ਸਾਲਾਂ ਤੋਂ ਬਾਅਦ ਇੱਕ ਗਾਣਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜੋ ਕਿ ਤੁਸੀਂ ਸੁਣਿਆ ਹੋਣਾ ਹੈ, Sagar Di Vohti ਲੈਂਦੀ ਇੰਡੀਕਾ ਚਲਾ, ਜਿਸ ਨੂੰ ਗਾਇਆ ਸਤਨਾਮ ਸਾਗਰ ਅਤੇ ਸ਼ਰਨਜੀਤ ਸ਼ੰਮੀ ਨੇ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਹ ਗਾਣਾ ਕਾਫੀ ਟਾਈਮ ਤੋਂ, ਮਤਲਬ ਕਿ ਦਸ ਸਾਲਾਂ ਤੋਂ ਬਾਅਦ ਅੱਜ ਫਿਰ ਸੋਸ਼ਲ ਮੀਡੀਆ ਉੱਪਰ ਵਾਇਰਲ ਦਿਖਾਈ ਦੇ ਰਿਹਾ ਹੈ। ਜਿਸ ਤੋਂ ਬਾਅਦ ਇੰਨਾ ਰੀਲਾਂ ਬਣਨ ਤੋਂ ਬਾਅਦ ਸਾਗਰ ਪਰੇਸ਼ਾਨ ਹੋ ਗਿਆ ਤੇ ਲਾਈਵ ਆ ਕੇ ਸਾਗਰ ਨੇ ਸਾਰੇ ਖੁਲਾਸੇ ਕਰ ਦਿੱਤੇ ਕਿ ਤੁਸੀਂ ਕਹਿੰਦੇ ਹੋ ਕਿ ਮੇਰੀ ਘਰ ਦੀ ਇੰਡੀਕਾ ਚਲਾ ਲੈਂਦੀ ਏ, ਉਹਨੂੰ ਇੰਡੀਕਾ ਮੈਂ ਫੜਾਈ ਸੀ ਤੇ ਆਹ ਦੇਖੋ ਉਸਨੇ ਕੀ ਹਾਲ ਕਰ ਦਿੱਤਾ। ਆਓ ਤੁਸੀਂ ਵੀ ਦੇਖੋ ਸਾਗਰ ਦੀ ਉਹ ਸਾਰੀ ਹੱਡ ਬੀਤੀ ਤੇ ਦੁੱਖ ਬੀਤੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰ ਨਵੀਂ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
Sagar di vohti lendi Indica chala, immediately ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ।
ਤੁਸੀਂ ਕੌਣ?
ਮੈਂ ਸਾਗਰ। ਪਤਾ ਨਹੀਂ ਕਿਹੜੇ ਕੰਜਰ ਨੇ ਰੋਲਾ ਪਾਤਾ ਕਿ ਮੇਰੀ ਵਹੁਟੀ ਇੰਡੀਕਾ ਚਲਾ ਲੈਂਦੀ ਐ। ਮੈਂ ਦਿੱਤੀ ਸੀ ਗੱਡੀ ਉਹਨੂੰ, ਦੇਖਿਆ ਕੀ ਹਾਲ ਕੀਤਾ ਉਹਨੇ? ਉਹ ਨਹੀਂ ਚਲਾ ਸਕਦੀ ਉਹ। ਐਵੇਂ ਨਾ ਮੇਰੇ ਮਗਰ ਲੱਗ ਕੇ ਆਪਣੀ ਵਹੁਟੀਆਂ ਨੂੰ ਗੱਡੀਆਂ ਦੇਈ ਜਾਓ। ਨਹੀਂ ਚਲਾਦੀਆਂ ਗੱਡੀ, ਮੈਂ ਕਹਿੰਦਾ ਲੂਨਾ ਨਹੀਂ ਚਲਾ ਸਕਦੀਆਂ ਉਹ। Sagar di Vohti, ਜਦੋਂ ਮੈਂ ਇੰਸਟਾਗ੍ਰਾਮ ਖੋਲਦਾ, Sagar di Vohti ਚਲਾ ਲੈਂਦੀ ਹੈ, Sagar di Vohti ਚਲਾਉਂਦੀ। ਨਹੀਂ ਚਲਾਉਂਦੀ Sagar di Vohti, ਕੁਛ ਨਹੀਂ ਚਲਾਉਂਦੀ। ਕਹਿ ਰਿਹਾ ਮੈਂ ਤੁਹਾਨੂੰ ਅੱਜ, ਮੇਰੀ ਕੋਈ ਰਿਸਪੌਂਸਿਬਿਲਟੀ ਨਹੀਂ ਤੁਹਾਡੀ ਵਹੁਟੀ ਨੇ ਗੱਡੀ ਮਾਰਤੀ ਤੇ ਤੁਸੀਂ ਮੇਰੇ ਮਗਰ ਲੱਗ ਕੇ ਆਪਣੀ ਵਹੁਟੀ ਨੂੰ ਗੱਡੀ ਦੇ ਦਿੱਤੀ ਹੈ। ਨਹੀਂ, ਖਬਰਦਾਰ, ਸਾਰੇ ਹਸਬੰਡ ਨੂੰ ਕਹਿੰਦਾ, ਨਾ ਦਿਓ ਗੱਡੀ ਆਪਣੀ ਵਹੁਟੀ ਨੂੰ। ਸਾਗਰ ਖਪਿਆ ਪਿਆ, ਤੁਸੀਂ ਨਾ ਖੱਪ ਜਿਓ ਕਿਤੇ ਬਾਅਦ ਚੋਂ। Sagar di Vohti ਲਰਨਿੰਗ ਲਾਇਸੈਂਸ ਲੈ ਕੇ Sagar di Vohti ਟੱਪੀ ਜਾਂਦੀ ਵੀ, ਇਹਦੇ ਗੱਡੀਆਂ ਮਾਰਦੀ ਵੀ ਹੈ ਤੇ ਡਰ ਲੱਗ ਰਿਹਾ।